ਆਪਾਂ ਜਗਰਾਉਂ ਮੰਡੀ ਦੇ ਸੀਗੇ ਤੇ ਇੱਥੇ ਨਾ ਮੂੰਗਫਲੀ ਨੀਰਾ ਆਇਆ। ਜਿਹੜੇ ਘੋੜੇ ਵਾਲੇ ਵੀਰ ਨੇ, ਕਈਆਂ ਦੇ ਸਵਾਲ ਹੁੰਦੇ ਨੇ ਵੀਰ ਮੂੰਗਫਲੀ ਦਾ ਨੀਰਾ ਵੀ ਬਾਈ ਪਹੁੰਚ ਕਰ ਦਿੰਦੇ ਕਈਆਂ, ਆਪਾਂ ਬਾਈਆਂ ਤੋਂ ਪੁੱਛਦੇ ਆਂ। ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ।
ਤੇ ਤੁਸੀਂ ਮੂੰਗਫਲੀ ਨੀਰਾ ਪਹੁੰਚ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ।
ਕਿੱਥੋਂ ਤੱਕ ਪਹੁੰਚ ਕਰਦੇ ਹੋ?
ਜਿੱਥੇ ਮਰਜ਼ੀ ਮੰਗਾਓ।
ਜਿੱਥੇ ਮਰਜ਼ੀ?
ਆਲ ਇੰਡੀਆ, ਹਾਂ।
All India. ਤੇ ਤੁਹਾਡੇ ਕੋਲ ਕਿੰਨੇ ਕੁਇੰਟਲ ਤੱਕ ਕਪੈਸਿਟੀ ਵੀ ਕਿੰਨਾ ਮਰਜ਼ੀ ਮੰਗਾ ਸਕਦਾ ਬੰਦਾ?
ਜਿੰਨਾ ਮਰਜ਼ੀ ਮੰਗਾ।
ਕਿੰਨਾ ਮਰਜ਼ੀ। ਤੇ ਜੇ ਵੀ ਵੱਧ ਮੰਗਾਉਂਦਾ ਉਹ 'ਚ ਰਿਆਇਤ ਮਿਲ ਜਾਂਦੀ ਆ?
ਹਾਂ ਹਾਂ।
ਤੇ ਇੱਕ ਵਾਰੀ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ।
ਨੰਬਰ ਬੋਲ, ਤਰੇਹਠ ਸੱਤ ਸੌ ਚੁਰੰਜਾ
ਤਰੇਹਠ ਸੱਤ ਸੌ ਚੁਰੰਜਾ ਇਕੱਤੀ ਸੱਤ ਸੌ ਅਠਾਨਵੇਂ।
ਇਕੱਤੀ ਸੱਤ ਸੌ ਅਠਾਨਵੇਂ।
ਵੀ ਜੇ ਕਿਸੇ ਨੂੰ ਮੂੰਗਫਲੀ ਨੀਰਾ ਚਾਹੀਦਾ ਹੋਵੇ, ਜਿਹੜਾ ਆਹ ਨੀਰਾ ਹੈਗਾ ਕਿੰਨੇ ਨੰਬਰ ਆ?
ਇਹ ਸੈਂਤੀ ਨੰਬਰ ਹੈ।
ਮਾੜਾ ਚੱਕ ਕੇ ਦਿਖਾਈ। ਸੈਂਤੀ ਨੰਬਰ ਦਾ ਕੀ ਫਰਕ ਹੁੰਦਾਗਾ?
ਸੈਂਤੀ ਨੰਬਰ 'ਚ ਬਾਈ ਮਾੜਾ ਜਿਹਾ ਡੰਡਲ ਹੁੰਦਾ ਤੇ ਜਿਹੜਾ ਦਸ ਨੰਬਰ ਹੁੰਦਾ ਉਹ 'ਚ ਪੱਤਾ ਹੁੰਦਾ ਇਕੱਲਾ।
ਉਹ 'ਚ ਪੱਤਾ ਹੁੰਦਾ, ਠੀਕ ਆ। ਤੇ ਸਭ ਤੋਂ ਵਧੀਆ ਕਿਹੜਾ ਹੁੰਦਾਗਾ?
ਉਹ ਦਸ ਨੰਬਰ ਵਧੀਆ ਹੁੰਦਾ, ਇਹ 'ਚ ਡੰਡਲ ਹੁੰਦਾ, ਪਰ ਇਹ ਪਹਿਲਾਂ ਚੱਲ ਪੈਂਦਾ, ਉਹ ਸੈਂਤੀ ਦਸ ਨੰਬਰ ਲੇਟ ਚੱਲਦਾ।
ਠੀਕ ਆ। ਵੀ ਤੁਸੀਂ ਜਿੱਥੇ ਵੀ ਮੰਗਾਉਣਾ ਹੋਵੇ ਤੁਹਾਨੂੰ ਕਾਲ ਕਰ ਲੇ ਬੰਦਾ, ਹਰ ਇੱਕ ਤੇ ਭੇਜ ਦਿਓ, ਠੀਕ ਆ। ਲਓ ਵੀਰੋ, ਬਾਈਆਂ ਨਾਲ ਕਰਿਓ ਕੰਟੈਕਟ, ਠੀਕ ਆ। ਜਿਹਨੇ ਵੀ ਕਿਸੇ ਨੇ ਵੀਰ ਨੇ ਕਿਤੇ ਵੀ ਮੂੰਗਫਲੀ ਨੀਰਾ ਮੰਗਾਉਣਾਗਾ ਤਾਂ ਵੀਰਾਂ ਕਰੋ ਸੰਪਰਕ, ਨੰਬਰ ਬੋਲਤਾ, ਠੀਕ ਆ, ਕਰੋ ਇਹਨਾਂ ਨਾਲ ਕੰਟੈਕਟ। ਧੰਨਵਾਦ।